ਸਤਿ ਸ਼੍ਰੀ ਅਕਾਲ ਜੀ, Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਤੁਹਾਨੂੰ ਪਾਲਕ ਤੇ ਆਲੂ ਦੇ ਕੁਰਕੁਰੇ ਪਕੌੜੇ ਖਾਸ ਟਿਪਸ ਦੇ ਨਾਲ ਬਣਾਉਣੇ ਸਿਖਾਵਾਂਗੀ। ਤੇ ਚਲੋ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਾਲਕ ਆਲੂ ਦੇ ਪਕੌੜੇ ਬਣਾਉਣ ਦੇ ਲਈ ਆਪਾਂ ਸਭ ਤੋਂ ਪਹਿਲਾਂ ਪਾਲਕ ਨੂੰ ਇੱਥੇ ਸਾਫ਼ ਕਰਕੇ, ਧੋ ਕੇ ਤੇ ਇਸ ਤਰ੍ਹਾਂ ਕੱਟ ਲਿਆ ਆਪਾਂ। ਹੁਣ ਇਸ ਨੂੰ ਡੋਂਗੇ ਦੇ ਵਿੱਚ ਪਾ ਦਾਂਗੇ। ਪਾਲਕ ਡੋਂਗੇ ਦੇ ਵਿੱਚ ਪਾਉਣ ਤੋਂ ਬਾਅਦ ਹੁਣ ਮੈਂ ਇੱਕ ਆਲੂ ਲੈ ਲਿਆ। ਆਲੂ ਆਪਾਂ ਉਬਲਿਆ ਹੋਇਆ ਨਹੀਂ ਲੈਣਾ, ਕੱਚਾ ਹੀ ਲੈਣਾ। ਤੇ ਇਸ ਨੂੰ ਹੁਣ ਆਪਾਂ ਕ੍ਰਸ਼ ਕਰ ਲਾਂਗੇ। ਮੋਟੀ ਵਾਲੀ ਸਾਈਡ ਤੋਂ ਇਹਨੂੰ ਕ੍ਰਸ਼ ਕਰਨਾ ਹੈ। ਤੇ ਆਲੂ ਨੂੰ ਮੈਂ ਕ੍ਰਸ਼ ਕਰ ਲਿੱਤਾ, ਇਹਨੂੰ ਵੀ ਪਾਲਕ ਦੇ ਵਿੱਚ ਹੀ ਪਾ ਦੇਵਾਂਗੇ। ਆਲੂ ਪਾਉਣ ਨਾਲ ਪਕੌੜੇ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਨੇ। ਤੇ ਹੁਣ ਇੱਕ ਪਿਆਜ਼ ਲੈ ਕੇ ਇਸ ਤਰ੍ਹਾਂ ਕੱਟ ਲਿਆ ਤੇ ਇਹਨੂੰ ਵੀ ਇਸ ਦੇ ਵਿੱਚ ਹੀ ਪਾ ਦਾਂਗੇ। ਤੇ ਨਾਲ ਹੀ ਮੈਂ ਇੱਥੇ ਲੈ ਲਿਆ ਤੇ ਨਾਲ ਇੱਥੇ ਮੈਂ ਲੈ ਲਿਆ ਥੋੜਾ ਜਿਹਾ ਅਦਰਕ, 12-13 ਕਲੀਆਂ ਲਸਣ ਦੀਆਂ ਤੇ 4 ਤੋਂ 5 ਹਰੀਆਂ ਮਿਰਚਾਂ, ਤੇ ਨਾਲ ਹੀ ਇੱਕ ਕਟੋਰੀ ਮੈਂ ਲੈ ਲਿਆ ਇੱਥੇ ਹਰਾ ਧਨੀਆ। ਇਸ ਨੂੰ ਸਾਫ਼ ਕਰ ਲਿਆ ਮੈਂ ਤੇ ਹੁਣ ਇਹਨਾਂ ਚਾਰਾਂ ਚੀਜ਼ਾਂ ਨੂੰ ਮੈਂ ਮਿਕਸੀ ਦੇ ਵਿੱਚ ਪੀਸ ਦਾਂਗੇ। ਲਸਣ, ਅਦਰਕ, ਹਰੀਆਂ ਮਿਰਚਾਂ ਤੇ ਹਰੇ ਧਨੀਏ ਦੀ ਪੇਸਟ ਬਣ ਕੇ ਤਿਆਰ ਹੈ। ਇਹਨੂੰ ਵੀ ਇਸ ਦੇ ਵਿੱਚ ਹੀ ਪਾ ਦਾਂਗੇ। ਮੈਂ ਜਿਸ ਤਰ੍ਹਾਂ ਦੱਸ ਰਹੀ ਹਾਂ, ਬਿਲਕੁਲ ਉਸੇ ਤਰ੍ਹਾਂ ਹੀ ਪਕੌੜੇ ਬਣਾਉਣਾ, ਬਹੁਤ ਹੀ ਵਧੀਆ ਤੇ ਬਹੁਤ ਹੀ ਕੁਰਕੁਰੇ ਪਕੌੜੇ ਬਣ ਕੇ ਤਿਆਰ ਹੋਣਗੇ। ਤੇ ਹੁਣ ਇਸ ਦੇ ਵਿੱਚ ਪਾ ਦਾਂਗੇ ਇੱਕ ਕੌਲੀ ਬੇਸਨ ਦੀ ਤੇ ਨਾਲ ਹੀ ਇਸ ਦੇ ਪਾ ਦੇਵਾਂਗੇ ਆਪਾਂ ਚਾਵਲਾਂ ਦਾ ਆਟਾ। 4 ਚਮਚ ਜਾਂ ਤਾਂ ਤੁਸੀਂ ਚਾਵਲ ਦਾ ਆਟਾ ਪਾ ਲਓ ਜਾਂ ਫਿਰ ਤੁਸੀਂ ਪੋਹਾ ਲੈ ਕੇ ਉਸ ਨੂੰ ਮਿਕਸੀ ਦੇ ਵਿੱਚ ਪੀਸ ਲਓ। ਮੈਂ ਇੱਥੇ ਪੋਹੇ ਨੂੰ ਮਿਕਸੀ ਦੇ ਵਿੱਚ ਪੀਸ ਲਿਆ, ਤੁਸੀਂ ਇਸ ਦੀ ਜਗ੍ਹਾ ਤੇ ਚਾਵਲ ਦਾ ਆਟਾ ਵੀ ਪਾ ਸਕਦੇ ਹੋ। ਹੁਣ ਆਪਾਂ ਇੱਥੇ ਪਾ ਦਾਂਗੇ 1 ਚਮਚ ਭਰ ਕੇ ਨਮਕ ਦਾ, ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਪਾ ਸਕਦੇ ਹੋ। ਤੇ ਨਾਲ ਹੀ ਇੱਥੇ ਪਾ ਦਾਂਗੇ 1 ਚਮਚ ਭਰ ਕੇ ਕਸ਼ਮੀਰੀ ਲਾਲ ਮਿਰਚ ਤੇ ਨਾਲ ਹੀ ਪਾ ਦਾਂਗੇ ਅੱਧਾ ਚਮਚ ਹਲਦੀ ਪਾਊਡਰ, 1 ਚਮਚ ਭਰ ਕੇ ਸੁੱਕਾ ਧਨੀਆ ਪਾਊਡਰ। ਨਾਲ ਹੀ ਮੈਂ ਇੱਥੇ ਪਾ ਰਹੀ ਹਾਂ 1 ਚਮਚ ਚਾਟ ਮਸਾਲਾ। ਤੁਸੀਂ ਚਾਹੋ ਤਾਂ ਇੱਥੇ ਅਮਚੂਰ ਵੀ ਪਾ ਸਕਦੇ ਹੋ ਚਾਟ ਮਸਾਲੇ ਦੀ ਜਗ੍ਹਾ ਤੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿੱਤਾ ਹੈ ਤੇ ਇੱਥੇ ਪਾਵਾਂਗੇ ਥੋੜਾ ਜਿਹਾ ਪਾਣੀ। ਪਾਣੀ ਬਹੁਤ ਜ਼ਿਆਦਾ ਨਹੀਂ ਆਪਾਂ ਪਾਣਾ, ਕਿਉਂਕਿ ਪਾਲਕ ਪਾਣੀ ਖੁਦ ਹੀ ਛੱਡ ਦਿੰਦਾ, ਇਸ ਲਈ ਪਾਣੀ ਬਹੁਤ ਜ਼ਿਆਦਾ ਨਹੀਂ ਪਾਣਾ। ਜੇ ਆਪਾਂ ਜ਼ਿਆਦਾ ਪਾਣੀ ਪਾ ਦਿੱਤਾ ਤੇ ਪਾਲਕ ਨੇ ਵੀ ਪਾਣੀ ਛੱਡਣਾ, ਤਾਂ ਜਿਹੜਾ ਬੈਟਰ ਹੈਗਾ ਉਹ ਢਿੱਲਾ ਹੋ ਜਾਣਾ ਹੈ, ਤੇ ਆਪਾਂ ਇਹਨੂੰ ਜ਼ਿਆਦਾ ਢਿੱਲਾ ਨਹੀਂ ਰੱਖਣਾ।
ਚੰਗੀ ਤਰ੍ਹਾਂ ਮੈਸ਼ ਕਰ ਦੇਣਾ, ਬੇਸਨ ਦੇ ਵਿੱਚ ਗੁਠਲੀਆਂ ਨਹੀਂ ਰਹਿਣੀਆਂ ਚਾਹੀਦੀਆਂ। ਤੇ ਚਾਵਲ ਦਾ ਆਟਾ ਜਾਂ ਪੋਹੇ ਦਾ ਪਾਊਡਰ ਪਾਣਾ ਬਹੁਤ ਜ਼ਰੂਰੀ ਹੈ, ਇਹਦੇ ਨਾਲ ਜਿਹੜੇ ਪਕੌੜੇ ਹੈਗੇ ਨਾ ਬਹੁਤ ਜ਼ਿਆਦਾ ਕੁਰਕੁਰੇ ਬਣਦੇ ਨੇ। ਤੇ ਦੇਖੋ ਬੈਟਰ ਕਿੰਨਾ ਵਧੀਆ ਤਿਆਰ ਹੋ ਗਿਆ। ਤੇ ਇਸ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਨਹੀਂ ਪਿਆ, ਸਿਰਫ ਕੌਲੀ ਦਾ ਚੌਥਾ ਹਿੱਸਾ ਹੀ ਇਹਦੇ ਵਿੱਚ ਪਾਣੀ ਪਿਆ। ਜੇ ਤੁਹਾਨੂੰ ਲੱਗੇ ਕਿ ਬੈਟਰ ਜ਼ਰੂਰਤ ਨਾਲੋਂ ਜ਼ਿਆਦਾ ਗਾੜਾ ਹੈ ਤਾਂ ਤੁਸੀਂ ਥੋੜਾ ਜਿਹਾ ਹੋਰ ਪਾਣੀ ਪਾ ਸਕਦੇ ਹੋ, ਕਿਉਂਕਿ ਇਹ ਡਿਪੈਂਡ ਕਰਦਾ ਬੇਸਨ ਤੇ। ਕਈ ਵਾਰੀ ਬੇਸਨ ਮੋਟਾ ਹੁੰਦਾ ਹੈ ਤੇ ਫਿਰ ਪਾਣੀ ਹੋਰ ਪਾਉਣ ਦੀ ਲੋੜ ਪੈ ਜਾਂਦੀ ਹੈ, ਪਰ ਮੈਂ ਇੱਥੇ ਕੌਲੀ ਦਾ ਚੌਥਾ ਹਿੱਸਾ ਹੀ ਪਾਣੀ ਦਾ ਪਾਇਆ। ਤੇ ਇੱਕ ਸਾਈਡ ਤੇ ਹੁਣ ਮੈਂ ਤੇਲ ਰੱਖਿਆ ਹੋਇਆ ਸੀ ਗਰਮ ਕਰਨ ਤੇ, ਇਹਨੂੰ ਗਰਮ ਕਰਕੇ ਫਲੇਮ ਮੈਂ ਮੀਡੀਅਮ ਕਰ ਦਿੱਤੀ ਹੈ। ਮੀਡੀਅਮ ਫਲੇਮ ਦੇ ਉੱਪਰ ਆਪਾਂ ਹੁਣ ਪਕੌੜੇ ਤਲਨੇ ਸ਼ੁਰੂ ਕਰਾਂਗੇ। ਪਕੌੜਿਆਂ ਦੇ ਵਿੱਚ ਆਪਾਂ ਉਨੀ ਦੇਰ ਕੜਛੀ ਨਹੀਂ ਮਾਰਾਂਗੇ ਜਿੰਨੀ ਦੇਰ ਇਹ ਹਲਕੇ ਬਰਾਊਨ ਨਹੀਂ ਹੋ ਜਾਣਗੇ। ਹਲਕੇ ਬਰਾਊਨ ਹੋਣ ਤੋਂ ਬਾਅਦ ਹੀ ਇਹਨਾਂ ਦੇ ਵਿੱਚ ਕੜਛੀ ਲਗਾਉਣੀ ਹੈ। ਤੇ ਇੱਕ ਵਾਰੀ 'ਚ ਬਹੁਤ ਜ਼ਿਆਦਾ ਪਕੌੜੇ ਨਹੀਂ ਪਾਣੇ ਆਪਾਂ ਨੇ, ਨਹੀਂ ਤਾਂ ਟੁੱਟ ਜਾਂਦੇ ਨੇ। ਤੇ ਜਿੰਨੀ ਦੇਰ ਪਕੌੜੇ ਫਰਾਈ ਹੋ ਰਹੇ ਨੇ ਉਨੀ ਦੇਰ ਪਲੀਜ਼ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੋਂ ਪਹੁੰਚੇ। ਝੱਗ ਹੁਣ ਕਾਫੀ ਘਟਣੀ ਸ਼ੁਰੂ ਹੋ ਗਈ ਹੈ। ਸ਼ੁਰੂ 'ਚ ਜਦੋਂ ਅਸੀਂ ਪਕੌੜੇ ਪਾਏ ਸੀ ਤਾਂ ਝੱਗ ਬਹੁਤ ਸੀ ਇਸ ਦੇ ਵਿੱਚ, ਤੇ ਇਸ ਦਾ ਮਤਲਬ ਇਹ ਹੈ ਕਿ ਇਹ ਹਲਕੇ ਬਰਾਊਨ ਹੋਣੇ ਸ਼ੁਰੂ ਹੋ ਗਏ ਨੇ। ਹੁਣ ਇਸ ਨੂੰ ਪਲਟਦੇ ਹਾਂ ਆਪਾਂ, ਪੋਲੇ ਪੋਲੇ ਹੱਥਾਂ ਨਾਲ ਇਹਨੂੰ ਪਲਟ ਲੈਣਾ ਤੇ ਫਲੇਮ ਆਪਾਂ ਮੀਡੀਅਮ ਹੀ ਰੱਖਣੀ ਹੈ ਇੱਥੇ। ਜੇ ਆਪਾਂ ਤੇਜ਼ ਕੀਤੀ ਤਾਂ ਪਕੌੜੇ ਬਾਹਰੋਂ ਤਾਂ ਬਰਾਊਨ ਹੋ ਜਾਣਗੇ ਪਰ ਅੰਦਰੋਂ ਦੀ ਇਹ ਕੱਚੇ ਰਹਿਣਗੇ। ਜੇ ਆਪਾਂ ਫਲੇਮ ਨੂੰ ਬਿਲਕੁਲ ਸਲੋ ਕਰ ਦਿੱਤਾ ਤਾਂ ਫਿਰ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਤੇਲ ਭਰ ਜਾਂਦਾ ਹੈ ਤੇ ਪਕੌੜੇ ਫਿਰ ਵਧੀਆ ਨਹੀਂ ਲੱਗਦੇ। ਇਸ ਲਈ ਮੀਡੀਅਮ ਫਲੇਮ ਹੀ ਰੱਖਣੀ ਆਪਾਂ ਇੱਥੇ। ਤੇ ਹੁਣ ਆਪਾਂ ਵਿੱਚ ਵਿੱਚ ਦੀ ਇਹਨੂੰ ਪਲਟਦੇ ਜਾਵਾਂਗੇ। ਦੇਖੋ ਪਕੌੜੇ ਕਿੰਨੇ ਵਧੀਆ ਤਰੀਕੇ ਨਾਲ ਫਰਾਈ ਹੋ ਰਹੇ ਨੇ। ਇਸੇ ਤਰ੍ਹਾਂ ਹੀ ਆਪਾਂ ਥੋੜੀ ਥੋੜੀ ਦੇਰ ਤੱਕ ਪਲਟਦੇ ਜਾਣਾ ਇਹਨਾਂ ਨੂੰ। ਦੇਖੋ 5 ਕੁ ਮਿੰਟ ਹੀ ਲੱਗੇ ਨੇ ਤੇ ਪਕੌੜੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਏ ਨੇ, ਬਹੁਤ ਅੱਛੀ ਤਰ੍ਹਾਂ ਬਰਾਊਨ ਹੋ ਗਏ ਨੇ। ਤੇ ਹੁਣ ਇਹਨਾਂ ਨੂੰ ਆਪਾਂ ਨਿਕਾਲ ਲੈਂਦੇ ਆ। ਤੇ ਆਪਾਂ ਜਿਹੜੇ ਪਕੌੜੇ ਹੈਗੇ ਨਾ ਇਹ ਲੋਹੇ ਦੀ ਕੜਾਈ ਦੇ ਵਿੱਚ ਫਰਾਈ ਕੀਤੇ ਨੇ। ਫਰਾਈ ਕਰਨ ਵਾਲੀ ਕੋਈ ਵੀ ਚੀਜ਼ ਹੋਵੇ ਨਾ ਤੇ ਲੋਹੇ ਦੀ ਕੜਾਈ ਦੇ ਵਿੱਚ ਹੀ ਫਰਾਈ ਕਰੋ, ਖਾਸ ਕਰਕੇ ਜਿਵੇਂ ਪਕੌੜੇ ਵਗੈਰਾ ਹੋਣ ਤਾਂ ਪਕੌੜੇ ਬਹੁਤ ਵਧੀਆ ਬਣਦੇ ਨੇ। ਦੇਖੋ ਪਕੌੜੇ ਕਿੰਨੇ ਜ਼ਿਆਦਾ ਵਧੀਆ ਬਣ ਚੁੱਕੇ ਨੇ। ਤੇ ਬਾਕੀ ਦੇ ਸਾਰੇ ਪਕੌੜੇ ਵੀ ਮੈਂ ਇਸੇ ਤਰ੍ਹਾਂ ਹੀ ਬਣਾ ਕੇ ਰੱਖ ਲਾਂਗੀ।
ਪਕੌੜੇ ਤੁਸੀਂ ਆਪਣੇ ਹਿਸਾਬ ਨਾਲ, ਜਿਵੇਂ ਤੁਹਾਨੂੰ ਵਧੀਆ ਲੱਗਣ, ਛੋਟੇ ਵੱਡੇ, ਤੁਸੀਂ ਉਸੇ ਹਿਸਾਬ ਨਾਲ ਬਣਾ ਸਕਦੇ ਹੋ। ਇਹਨਾਂ ਪਕੌੜਿਆਂ ਦੇ ਵਿੱਚ ਖਾਸ ਟਿਪਸ ਇਹੀ ਹੈ ਕਿ ਇੱਕ ਤਾਂ ਆਲੂ ਜਿਹੜਾ ਹੈ ਉਹ ਬੋਇਲ ਕਰਕੇ ਨਹੀਂ ਪਾਣਾ, ਨੰਬਰ 2 ਕਿ ਵਿੱਚ ਇਸਦੇ ਚਾਵਲਾਂ ਦਾ ਆਟਾ ਜ਼ਰੂਰ ਪਾਇਓ। ਇਹਨਾਂ ਦੋਨਾਂ ਚੀਜ਼ਾਂ ਨਾਲ ਪਕੌੜੇ ਬਹੁਤ ਵਧੀਆ ਬਣਦੇ ਨੇ। ਤੇ ਹੁਣ ਜਿਵੇਂ ਆਪਾਂ ਪਹਿਲਾਂ ਪਕੌੜੇ ਤਲੇ ਨੇ, ਇਹ ਵੀ ਉਸੇ ਤਰ੍ਹਾਂ ਹੀ ਆਪਾਂ ਫਰਾਈ ਕਰਕੇ ਇੱਕ ਪਲੇਟ 'ਚ ਨਿਕਾਲ ਲਾਂਗੇ। ਤੇ ਕੁਰਕੁਰੇ ਪਕੌੜੇ ਸਾਡੇ ਬਣ ਕੇ ਤਿਆਰ ਹੋ ਗਏ ਨੇ। ਦੇਖੋ, ਬਹੁਤ ਹੀ ਵਧੀਆ ਪਕੌੜੇ ਬਣੇ ਨੇ। ਮੈਂ ਇੱਕ ਤੋੜ ਕੇ ਵੀ ਦਿਖਾਨੀ ਆ ਤੁਹਾਨੂੰ। ਦੇਖੋ, ਕਿੰਨੇ ਵਧੀਆ ਪਕੌੜੇ ਬਣੇ ਨੇ। ਵਿੱਚੋਂ ਵੀ ਬਿਲਕੁਲ ਤਿਆਰ ਨੇ ਤੇ ਬਾਹਰੋਂ ਬਹੁਤ ਕੁਰਕੁਰੇ ਪਕੌੜੇ ਬਣ ਕੇ ਤਿਆਰ ਹੋਏ ਨੇ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਕਿਵੇਂ ਦੀ ਲੱਗੀ।